ਜੇਕਰ ਗੱਲ ਕਰੀਏ ਆਮਦਨ ਦੀ, ਕਿੰਨੀ ਕੁ ਤੁਸੀਂ ਮਹੀਨੇ ਦੇ ਪੈਸੇ ਕਮਾ ਲੈਂਦੇ ਹੋ?
ਸਰ, ਸਾਡਾ ਇਹਦੇ ਵਿੱਚ ਤਕਰੀਬਨ 15,000 ਰੁਪਈਆ ਬਣ ਜਾਂਦਾ।
ਤਸਵੀਰਾਂ ਵਿਖਾਵਾਂਗੇ ਸ਼੍ਰੀ ਅੰਮ੍ਰਿਤਸਰ ਸਾਹਿਬ ਦੀਆਂ, ਜਿੱਥੇ ਕਿ ਪੰਜਾਬ ਸਰਕਾਰ ਵੱਲੋਂ ਜਿਹੜਾ ਕਿ ਰੰਗਲਾ ਪੰਜਾਬ ਜਿਹੜਾ ਕਿ ਮੇਲਾ ਦਿਖਾਇਆ ਜਿਹੜਾ ਤਿਆਰ ਕੀਤਾ ਗਿਆ, ਤੁਸੀਂ ਦੇਖ ਸਕਦੇ ਹੋ ਰਣਜੀਤ ਐਵਨਿਊ ਵਿੱਚ, ਅਤੇ ਇੱਥੇ ਇੱਕ ਬੜਾ ਸੋਹਣਾ ਜਿਹੜਾ ਕਿ ਸਟਾਲ ਜਿਹੜਾ ਤਿਆਰ ਕੀਤਾ ਗਿਆ ਵਾ।
ਸਾਨੂੰ ਪਿੰਡ ਵਿੱਚ ਫ੍ਰੀ ਸਿਲਾਈ ਸਿਖਾ ਕੇ, ਫ੍ਰੀ ਜਿਸ ਤਰ੍ਹਾਂ ਟ੍ਰੇਨਿੰਗ ਦਵਾ ਕੇ, ਅਸੀਂ ਪਹਿਲਾਂ ਘਰ ਵਿੱਚ ਬਿਲਕੁਲ ਫ੍ਰੀ ਰਹਿੰਦੇ ਹੁੰਦੇ ਸੀ ਤੇ ਹੁਣ ਅਸੀਂ ਆਪਣੇ ਮਤਲਬ ਕੰਮ ਕਰ ਸਕਦੇ ਆ, ਆਪਣੇ ਪੈਸੇ ਕਮਾ ਸਕਦੇ ਆ, ਆਪਣੇ ਘਰ ਦੀ ਤਰੱਕੀ ਕਰ ਸਕਦੇ ਆ।
ਇਹ ਦੱਸੋ, ਜਿਹੜਾ ਸਰਕਾਰ ਵੱਲੋਂ ਤੁਹਾਨੂੰ ਜਿਹੜਾ ਇਹ ਰੋਜ਼ਗਾਰ ਦਿੱਤਾ ਵਾ, ਕੀ ਨਾਂ ਰੋਜ਼ਗਾਰ ਦਾ, ਕੀ ਨਾਂ ਦੱਸਿਆ ਗਿਆ ਵਾ, ਤੇ ਇਹ ਰੋਜ਼ਗਾਰ ਜੇਕਰ ਲੈਣਾ ਹੋਵੇ ਕਿਸ ਤਰ੍ਹਾਂ ਕਿਸੇ ਨੇ ਕਿਸ ਤਰ੍ਹਾਂ ਜਿਹੜਾ ਰੋਜ਼ਗਾਰ ਜਿਹੜਾ ਇਹ ਕੰਮ ਕਰ ਸਕਦਾ ਹੈ?
ਕਿ ਪਿੰਡ ਵਿੱਚ ਜਿੱਦਾਂ ਕੰਮ ਸਿਖਾਲਦੇ ਆ ਵੀ ਸਿਲਾਈ ਸਿਖਾ ਲਈ ਗਈ, ਫਿਰ ਜਿਸ ਤਰ੍ਹਾਂ ਸਾਨੂੰ ਅਚਾਰ, ਮੁਰੱਬਾ, ਇਹ ਸਾਰੀਆਂ ਟ੍ਰੇਨਿੰਗਾਂ ਦਿੱਤੀਆਂ ਜਾਂਦੀਆਂ ਵਾ, ਤਾਂ ਫਿਰ ਜਿਵੇਂ ਜਿਵੇਂ ਸਾਨੂੰ ਇਹ ਸਾਰਾ ਕੁਝ ਆਉਂਦਾ ਤਾਂ ਅਸੀਂ ਆਪਣਾ ਕਾਰੋਬਾਰ ਸ਼ੁਰੂ ਕਰ ਸਕਦੇ ਹਾਂ।
ਸਰ, ਇਹ ਸਕੀਮ NRLM ਦੀ ਸਕੀਮ ਆ ਤੇ ਇਹਦੇ ਵਿੱਚ ਸਾਨੂੰ ਸਵੈ ਸਹਾਇਤਾ ਗਰੁੱਪ ਬਣਾਉਣ ਦੀ ਸਕੀਮ ਬਾਰੇ ਪਹਿਲਾਂ ਪਤਾ ਲੱਗਾ। ਫਿਰ ਇਸ ਦੇ ਨਾਲ ਸਾਨੂੰ ਜੁੜ ਕੇ ਬਹੁਤ ਹੀ ਜ਼ਿਆਦਾ ਬੈਨੀਫਿਟ ਹੋਏ, ਜਿਸ ਤਰ੍ਹਾਂ ਫ੍ਰੀ ਟ੍ਰੇਨਿੰਗਾਂ ਲੱਗ ਜਾਂਦੀਆਂ, ਅਚਾਰ, ਪਾਪੜ, ਮੁਰੱਬਾ, ਵੜੀਆਂ, ਇਹਨਾਂ ਚੀਜ਼ਾਂ ਦੇ ਬਾਰੇ ਸਾਨੂੰ ਪਤਾ ਨਹੀਂ ਸੀ, ਰੈਡੀਮੇਡ ਚੀਜ਼ਾਂ ਹੀ ਬਾਜ਼ਾਰ ਤੋਂ ਚੁੱਕ ਲੈਂਦੇ ਸੀ। ਸਰ, ਪਹਿਲਾਂ ਤੇ ਸਾਡੀ ਇੱਕ ਆਮ ਜਿਹੀ ਜ਼ਿੰਦਗੀ ਸੀ ਵੀ ਘਰੇ ਬੈਠੇ ਅਸੀਂ ਰੋਟੀ ਬਣਾ ਲੈਣੀ, ਖਾ ਲੈਣੀ, ਬੱਚੇ ਵੇਖ ਲੈਣੇ, ਠੀਕ ਹੈ ਨਾ। ਬਟ ਹੁਣ ਸਾਨੂੰ ਇਹਦੇ ਵਿੱਚ ਇਹ ਬੈਨੀਫਿਟ ਹੋ ਗਿਆ ਕਿ ਜਿਵੇਂ ਜਿਵੇਂ ਅਸੀਂ ਆਪਣੇ ਬੱਚਿਆਂ ਦਾ ਵੀ ਜੀਵਨ ਬਦਲਿਆ ਵਾ, ਸਾਡੇ ਘਰ ਦੀਆਂ ਘਰੇਲੂ ਜ਼ਰੂਰਤਾਂ ਪੂਰੀਆਂ ਹੁੰਦੀਆਂ ਵਾ, ਸਾਡੇ ਬਿਜ਼ਨਸ ਵਿੱਚ ਵਾਧਾ ਹੋ ਰਿਹਾ ਹੈ। ਉਹਦੇ ਵਿੱਚ ਸਰ, ਪਿੰਡਾਂ ਦੇ ਵਿੱਚ ਜਿਸ ਤਰ੍ਹਾਂ ਪਲੱਸ 2 ਕੀਤੀ ਹੋਵੇ ਬੇਟੀ ਨੇ ਜਾਂ ਕੋਈ ਵੀ ਲੇਡੀਜ਼ ਅਨਮੈਰਿਡ ਆ, ਮੈਰਿਡ ਆ, ਕੋਈ ਵੀ ਇਹ ਗਰੁੱਪ ਦੇ ਨਾਲ ਜੁੜ ਕੇ ਪਿੰਡਾਂ ਦੇ ਵਿੱਚ ਜਾ ਕੇ ਗਰੁੱਪ ਬਣਾਉਣਗੀਆਂ, ਉਹਨਾਂ ਨੂੰ ਉਹ ਵੀ ਬੈਨੀਫਿਟ ਹੁੰਦਾ ਵਾ, ਨਾਲ ਦੇ ਨਾਲ ਆਪਣਾ ਇਹ ਕੰਮ ਵੀ ਸਟਾਰਟ ਕਰ ਸਕਦੀਆਂ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ punjabi lok channel. ਤਸਵੀਰਾਂ ਵਿਖਾਵਾਂਗੇ ਸ਼੍ਰੀ ਅੰਮ੍ਰਿਤਸਰ ਸਾਹਿਬ ਦੀਆਂ, ਜਿੱਥੇ ਕਿ ਪੰਜਾਬ ਸਰਕਾਰ ਵੱਲੋਂ ਜਿਹੜਾ ਕਿ ਰੰਗਲਾ ਪੰਜਾਬ ਜਿਹੜਾ ਕਿ ਮੇਲਾ ਦਿਖਾਇਆ ਜਿਹੜਾ ਤਿਆਰ ਕੀਤਾ ਗਿਆ, ਤੁਸੀਂ ਦੇਖ ਸਕਦੇ ਹੋ ਰਣਜੀਤ ਐਵਨਿਊ ਵਿੱਚ। ਅਤੇ ਇੱਥੇ ਇੱਕ ਬੜਾ ਸੋਹਣਾ ਜਿਹੜਾ ਕਿ ਸਟਾਲ ਜਿਹੜਾ ਤਿਆਰ ਕੀਤਾ ਗਿਆ ਵਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਨਾਗਿਆਣਾ ਸਾਹਿਬ ਆਜੀਵਿਕਾ ਸਵੈ ਸਹਾਇਤਾ ਸਮੂਹ ਪਿੰਡ ਉਦੋਕੇ ਕਲਾਂ ਬਲਾਕ ਤਸੀਕਾ ਵੱਲੋਂ ਜਿਹੜਾ ਕਿ ਸਰਕਾਰ ਵੱਲੋਂ ਇੱਕ ਰੋਜ਼ਗਾਰ ਦਿੱਤਾ ਗਿਆ ਬੀਬੀਆਂ ਭੈਣਾਂ ਨੂੰ, ਜਿਹੜਾ ਕਿ ਘਰਾਂ ਵਿੱਚ ਬੇਰੁਜ਼ਗਾਰ ਹੁੰਦੀਆਂ ਨੇ, ਉਹਨਾਂ ਨੂੰ ਰੋਜ਼ਗਾਰ ਦੇ ਕੇ ਉਹਨਾਂ ਨੂੰ ਹੱਥੀਂ ਕੰਮ ਸਿਖਾ ਕੇ ਉਹਨਾਂ ਵੱਲ ਨੂੰ ਜਿਹੜਾ ਕਿ ਸਹਿਣਸ਼ੀਲਤਾ ਬਣਾਇਆ ਜਾਂਦਾ ਵਾ। ਅਤੇ ਤੁਸੀਂ ਦੇਖ ਸਕਦੇ ਹੋ ਵੀ ਕੰਮ ਬਹੁਤ ਸੋਹਣਾ ਜਿਹੜਾ ਸਰਕਾਰ ਵੱਲੋਂ ਉਪਰਾਲਾ ਕੀਤਾ ਗਿਆ ਵਾ। ਜਿਹੜੀਆਂ ਬੀਬੀਆਂ ਘਰਾਂ ਵਿੱਚ ਵਿਹਲੀਆਂ ਨੇ ਜਾਂ ਨਹੀਂ ਕੰਮ ਕਰ ਸਕਦੀਆਂ, ਉਹਨਾਂ ਨੂੰ ਨਵੀਂ ਨਵੀਆਂ ਸਕੀਮਾਂ ਦੇ ਕੇ ਉਹਨਾਂ ਨੂੰ ਜਿਹੜਾ ਕਿ ਸਿਖਾਇਆ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਨਾਲੇ ਰੋਜ਼ਗਾਰ ਦਿੱਤਾ ਜਾ ਰਿਹਾ। ਸਰਕਾਰ ਵਾਲਾ ਬਹੁਤ ਸੋਹਣਾ ਉਪਰਾਲਾ ਜਿਹੜਾ ਕੀਤਾ ਗਿਆ ਸਰਕਾਰ ਵੱਲੋਂ। ਤੇ ਗੱਲਬਾਤ ਵੀ ਕਰਾਂਗੇ ਭੈਣ ਦੇ ਨਾਲ, ਪੁੱਛਾਂਗੇ ਸਾਰਾ ਕੀ ਹੈ ਕੀ ਮਾਮਲਾ। ਹਾਂਜੀ ਭੈਣ ਜੀ, ਕੀ ਨਾਮ ਤੁਹਾਡਾ?
ਕਵਲਜੀਤ ਕੌਰ ਜੀ।
ਕਵਲਜੀਤ ਜੀ, ਮੈਨੂੰ ਦੱਸੋ ਵੀ ਸਰਕਾਰ ਵੱਲੋਂ ਜਿਹੜਾ ਉਪਰਾਲਾ ਕੀਤਾ ਗਿਆ ਵਾ, ਕਿਸ ਤਰ੍ਹਾਂ ਜਿਹੜਾ ਤੁਹਾਡਾ ਗਰੁੱਪ ਬਣਾ ਕੇ ਸਰਕਾਰ ਵੱਲੋਂ ਕੀ ਕੀ ਸਕੀਮਾਂ ਜਿਹੜੀ ਦਿੱਤੀਆਂ ਗਈਆਂ ਤੁਹਾਨੂੰ?
ਸਭ ਤੋਂ ਪਹਿਲਾਂ ਕਿ ਸਾਨੂੰ ਇਸ ਕੰਮ ਬਾਰੇ ਪਤਾ ਹੀ ਨਹੀਂ ਸੀ ਹੁੰਦਾ ਵੀ ਸ਼ਹਿਰ 'ਚ ਜਾ ਕੇ ਵੀ ਕੋਈ ਅਸੀਂ ਕੰਮ ਕਰ ਸਕਦੇ ਹਾਂ। ਸਾਨੂੰ ਪਿੰਡ ਵਿੱਚ ਫ੍ਰੀ ਸਿਲਾਈ ਸਿਖਾ ਕੇ, ਫ੍ਰੀ ਜਿਸ ਤਰ੍ਹਾਂ ਟ੍ਰੇਨਿੰਗ ਦਵਾ ਕੇ, ਅਸੀਂ ਪਹਿਲਾਂ ਘਰ ਵਿੱਚ ਬਿਲਕੁਲ ਫ੍ਰੀ ਰਹਿੰਦੇ ਹੁੰਦੇ ਸੀ ਅਤੇ ਹੁਣ ਅਸੀਂ ਆਪਣੇ ਮਤਲਬ ਕੰਮ ਕਰ ਸਕਦੇ ਹਾਂ, ਆਪਣੇ ਪੈਸੇ ਕਮਾ ਸਕਦੇ ਹਾਂ, ਆਪਣੇ ਘਰ ਦੀ ਤਰੱਕੀ ਕਰ ਸਕਦੇ ਹਾਂ।
ਮੈਨੂੰ ਦੱਸੋ ਜਿਹੜਾ ਸਰਕਾਰ ਵੱਲੋਂ ਤੁਹਾਨੂੰ ਜਿਹੜਾ ਇਹ ਰੋਜ਼ਗਾਰ ਦਿੱਤਾ ਵਾ, ਕੀ ਨਾਂ ਰੋਜ਼ਗਾਰ ਦਾ, ਕੀ ਨਾਂ ਦੱਸਿਆ ਗਿਆ ਵਾ, ਤੇ ਇਹ ਰੋਜ਼ਗਾਰ ਜੇਕਰ ਲੈਣਾ ਹੋਵੇ ਕਿਸ ਤਰ੍ਹਾਂ ਕਿਸੇ ਨੇ ਕਿਸ ਤਰ੍ਹਾਂ ਜਿਹੜਾ ਰੋਜ਼ਗਾਰ ਜਿਹੜਾ ਇਹ ਕੰਮ ਕਰ ਸਕਦਾ ਹੈ?
ਇਹਦੇ ਨਾਲ ਜਿਸ ਤਰ੍ਹਾਂ ਵੀ ਆਪਾਂ ਪਿੰਡ ਵਿੱਚ ਜਿਸ ਤਰ੍ਹਾਂ ਮੈਡਮ ਆਉਂਦੇ ਆ, ਰਜਨੀ ਮੈਡਮ ਆਉਂਦੇ ਆ, ਉਹਨਾਂ ਦੇ ਨਾਲ ਅਸੀਂ ਜਿੱਦਾਂ ਵੀ ਗਰੁੱਪ ਦੇ ਨਾਲ ਗੱਲਬਾਤ ਕਰਦੇ ਹਾਂ ਅਤੇ ਉਹ ਜਿਸ ਤਰ੍ਹਾਂ ਆਪਾਂ ਵੀ ਗੱਲਬਾਤ ਕਰਨਾ ਸਾਨੂੰ ਪਤਾ ਲੱਗਦਾ ਵਾ ਕਿ ਪਿੰਡ ਵਿੱਚ ਜਿੱਦਾਂ ਕੰਮ ਸਿਖਾਲਦੇ ਆ ਵੀ ਸਿਲਾਈ ਸਿਖਾ ਲਈ ਗਈ, ਫਿਰ ਜਿਸ ਤਰ੍ਹਾਂ ਸਾਨੂੰ ਅਚਾਰ, ਮੁਰੱਬਾ, ਇਹ ਸਾਰੀਆਂ ਟ੍ਰੇਨਿੰਗਾਂ ਦਿੱਤੀਆਂ ਜਾਂਦੀਆਂ ਵਾ। ਤਾਂ ਫਿਰ ਜਿਵੇਂ ਜਿਵੇਂ ਸਾਨੂੰ ਇਹ ਸਾਰਾ ਕੁਝ ਆਉਂਦਾ ਤਾਂ ਅਸੀਂ ਆਪਣਾ ਕਾਰੋਬਾਰ ਸ਼ੁਰੂ ਕਰ ਸਕਦੇ ਹਾਂ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।
ਤੁਸੀਂ ਦੇਖਿਆ ਵੀ ਸਰਕਾਰ ਵੱਲੋਂ ਬਹੁਤ ਸੋਹਣਾ ਉਪਰਾਲਾ ਕੀਤਾ ਜਾ ਰਿਹਾ ਵਾ। ਜਿਹੜੀਆਂ ਮਾਤਾਵਾਂ ਭੈਣਾਂ ਘਰੇ ਕੰਮਕਾਰ ਕਰਨ ਤੋਂ ਜਿਹੜੀਆਂ ਨਹੀਂ ਜਾ ਸਕਦੀਆਂ ਕਿਤੇ, ਉਹਨਾਂ ਨੂੰ ਘਰੇ ਰੋਜ਼ਗਾਰ ਦਿੱਤਾ ਜਾਂਦਾ। ਸਰਕਾਰ ਵੱਲੋਂ ਇੱਕ ਬਹੁਤ ਸੋਹਣੀ ਸਕੀਮ ਦਿੱਤੀ ਗਈ ਆ ਅਤੇ ਸਵੈ ਸਹਾਇਤਾ ਜਿਹੜੀ ਇਹ ਸਕੀਮ ਆ ਉਹਦੇ ਥਰੂ ਜਿਹੜਾ ਇਹ ਭੈਣਾਂ ਨੂੰ ਜਿਹੜਾ ਕਿ ਰੋਜ਼ਗਾਰ ਦਿੱਤਾ ਜਾਂਦਾ ਹੈ। ਹੋਰ ਵੀ ਗੱਲਬਾਤ ਕਰਾਂਗੇ ਭੈਣ ਜੀ ਦੇ ਨਾਲ। ਹਾਂਜੀ ਭੈਣ ਜੀ, ਕੀ ਨਾਮ ਤੁਹਾਡਾ?
ਦਲਜੀਤ ਕੌਰ ਸਰ।
ਦਲਜੀਤ ਕੌਰ ਜੀ, ਕਿਸ ਤਰ੍ਹਾਂ ਦਾ ਕੰਮ ਹੈ ਸਰਕਾਰ ਵੱਲੋਂ ਉਪਰਾਲਾ ਦਿੱਤਾ ਗਿਆ ਵਾ ਤੇ ਕੀ ਨਾਂ ਕੀ ਹੈ ਸਕੀਮ ਦਾ ਇਹਦਾ?
ਸਰ, ਇਹ ਸਕੀਮ NRLM ਦੀ ਸਕੀਮ ਆ ਤੇ ਇਹਦੇ ਵਿੱਚ ਸਾਨੂੰ ਸਵੈ ਸਹਾਇਤਾ ਗਰੁੱਪ ਬਣਾਉਣ ਦੀ ਸਕੀਮ ਬਾਰੇ ਪਹਿਲਾਂ ਪਤਾ ਲੱਗਾ। ਫਿਰ ਇਸ ਦੇ ਨਾਲ ਸਾਨੂੰ ਜੁੜ ਕੇ ਬਹੁਤ ਹੀ ਜ਼ਿਆਦਾ ਬੈਨੀਫਿਟ ਹੋਏ, ਜਿਸ ਤਰ੍ਹਾਂ ਫ੍ਰੀ ਟ੍ਰੇਨਿੰਗਾਂ ਲੱਗ ਜਾਂਦੀਆਂ, ਅਚਾਰ, ਪਾਪੜ, ਮੁਰੱਬਾ, ਵੜੀਆਂ, ਇਹਨਾਂ ਚੀਜ਼ਾਂ ਦੇ ਬਾਰੇ ਸਾਨੂੰ ਪਤਾ ਨਹੀਂ ਸੀ, ਰੈਡੀਮੇਡ ਚੀਜ਼ਾਂ ਹੀ ਬਾਜ਼ਾਰ ਤੋਂ ਚੁੱਕ ਲੈਂਦੇ ਸੀ। ਹੁਣ ਪਰ ਜਦੋਂ ਅਸੀਂ ਹੱਥੀਂ ਸਟਾਰਟ ਕਰਦੇ ਹਾਂ ਬਣਾਉਣਾ, ਸਾਨੂੰ ਸੋਹਣਾ ਲੱਗਦਾ ਕਿ ਸਾਨੂੰ ਵੀ ਕੁਛ ਸਾਡੇ ਵਿੱਚ ਵੀ ਹੁਨਰ ਆਇਆ ਵਾ ਤੇ ਸਾਡੇ ਜੀਵਨ ਵਿੱਚ ਬਦਲਾਵ ਆਇਆ ਵਾ। ਜਿਵੇਂ ਕਿ ਅਸੀਂ ਫ੍ਰੀ ਬਹਿਣਾ ਇਸ ਤਰ੍ਹਾਂ ਹੀ ਸਹੇਲੀਆਂ ਦੇ ਵਿੱਚ ਬੈਠੇ ਰਹਿਣਾ ਕਿਸ ਤਰ੍ਹਾਂ ਵੀ, ਠੀਕ ਹੈ ਨਾ। ਉਸ ਤੋਂ ਇਲਾਵਾ ਹੁਣ ਅਸੀਂ ਆਪਣੇ ਬਿਜ਼ਨਸ ਵਿੱਚ ਬਿਜੀ ਹਾਂ। ਸਾਨੂੰ ਬਹੁਤ ਵਧੀਆ ਲੱਗਦਾ ਹੈ ਕਿ ਅਸੀਂ ਆਪਣੇ ਆਜੀਵਿਕਾ ਕਮਾਉਣ ਲੱਗ ਪਏ ਹਾਂ।
ਮੈਨੂੰ ਇਹ ਦੱਸੋ ਵੀ ਜਦੋਂ ਨਹੀਂ ਸੀ ਤੁਸੀਂ ਇਸ ਬਿਜ਼ਨਸ ਵਿੱਚ ਪਏ, ਜਿਹੜਾ ਸਰਕਾਰ ਨੇ ਜਿਹੜਾ ਉਪਰਾਲਾ ਕੀਤਾ ਵਾ, ਉਸ ਤੋਂ ਪਹਿਲਾਂ ਤੁਹਾਡਾ ਜੀਵਨ ਕਿਸ ਤਰ੍ਹਾਂ ਦਾ ਸੀ? ਜਦੋਂ ਦਾ ਇਹ ਤੁਸੀਂ ਜੀਵਨ 'ਚ ਪੈ ਗਏ ਹੋ ਜਾਂ ਤੁਹਾਨੂੰ ਜਿਹੜਾ ਸਰਕਾਰ ਵੱਲੋਂ ਇਸ ਸਹਾਇਤਾ ਜਿਹੜਾ ਤੁਹਾਨੂੰ ਰੋਜ਼ਗਾਰ ਖੋਲ੍ਹ ਕੇ ਦਿੱਤਾ ਗਿਆ, ਉਸ ਤੋਂ ਬਾਅਦ ਤੁਹਾਡਾ ਘਰ ਦਾ ਜੀਵਨ ਜਾਂ ਤੁਹਾਡੀ ਕਿਸ ਤਰ੍ਹਾਂ ਦੀ ਜ਼ਿੰਦਗੀ ਬਤੀਤ ਹੋਈ ਹੈ?
ਸਰ, ਪਹਿਲਾਂ ਤਾਂ ਸਾਡੀ ਇੱਕ ਆਮ ਜਿਹੀ ਜ਼ਿੰਦਗੀ ਸੀ ਵੀ ਘਰੇ ਬੈਠੇ ਅਸੀਂ ਰੋਟੀ ਬਣਾ ਲੈਣੀ, ਖਾ ਲੈਣੀ, ਬੱਚੇ ਵੇਖ ਲੈਣੇ, ਠੀਕ ਹੈ ਨਾ। ਬਟ ਹੁਣ ਸਾਨੂੰ ਇਹਦੇ ਵਿੱਚ ਇਹ ਬੈਨੀਫਿਟ ਹੋ ਗਿਆ ਕਿ ਜਿਵੇਂ ਜਿਵੇਂ ਅਸੀਂ ਆਪਣੇ ਬੱਚਿਆਂ ਦਾ ਵੀ ਜੀਵਨ ਬਦਲਿਆ ਵਾ, ਸਾਡੇ ਘਰ ਦੀਆਂ ਘਰੇਲੂ ਜ਼ਰੂਰਤਾਂ ਪੂਰੀਆਂ ਹੁੰਦੀਆਂ ਵਾ, ਸਾਡੇ ਬਿਜ਼ਨਸ ਵਿੱਚ ਵਾਧਾ ਹੋ ਰਿਹਾ ਹੈ। ਅਸੀਂ ਜਿਵੇਂ ਜਿਵੇਂ ਪਿੰਡਾਂ ਦੇ ਵਿੱਚ ਜਾ ਕੇ ਗਰੁੱਪ ਵੀ ਬਣਾ ਲੈਂਦੇ ਹਾਂ, ਨਾਲ ਨਾਲ ਆਪਣੇ ਘਰ ਦਾ ਸਮਾਨ ਤਿਆਰ ਕਰਕੇ ਇਹ ਵੀ ਅਸੀਂ ਸੇਲ ਕਰ ਲੈਂਦੇ ਹਾਂ ਅਤੇ ਸਾਡੇ ਬਿਜ਼ਨਸ ਵਿੱਚ ਬਹੁਤ ਅਸੀਂ ਵਧੀਆ ਜੀਵਿਕਾ ਕਮਾਉਣ ਡੇ ਹਾਂ ਇਸ ਟਾਈਮ।
ਤੇ ਮੈਨੂੰ ਇਸ ਤੋਂ ਵੀ ਅਸੀਂ ਦੇਖਿਆ ਵੀ ਹੋਰ ਵੀ ਬੜੀਆਂ ਭੈਣਾਂ ਜਿਹੜੀਆਂ ਪਿੰਡਾਂ ਦੀਆਂ ਬੇਰੁਜ਼ਗਾਰ ਨੇ, ਜਿਹੜੀਆਂ ਕਿ ਰੋਟੀ ਪਾਣੀ ਤੱਕ ਜਿਹੜੀ ਸੀਮਤ ਆ, ਉਹਨਾਂ ਨੂੰ ਨਹੀਂ ਚੀਜ਼ਾਂ ਦਾ ਪਤਾ, ਸਕੀਮਾਂ ਬਾਰੇ ਪਤਾ। ਜੇਕਰ ਕਿਸੇ ਨੇ ਤੁਹਾਡੇ ਨਾਲ ਇਹ ਜਿਹੜੀ ਆ ਸਕੀਮਾਂ 'ਚ ਜੁੜਨਾ ਹੋਵੇ ਜਾਂ ਆਪਣਾ ਰੋਜ਼ਗਾਰ ਜਿਹੜਾ ਖੋਲ੍ਹਣਾ ਹੋਵੇ ਤਾਂ ਕਿਸ ਤਰ੍ਹਾਂ ਤੁਹਾਡਾ ਸੰਪਰਕ ਕਰ ਸਕਦਾ ਹੈ?
ਸਰ, ਅਸੀਂ ਵੇਖੋ ਪਿੰਡਾਂ ਦੇ ਵਿੱਚ ਪਹਿਲਾਂ ਤਾਂ ਉਹਨਾਂ ਨੂੰ ਗਰੁੱਪ ਬਣਾਉਣਾ ਸਿਖਾਵਾਂਗੇ, ਕਿਸ ਤਰ੍ਹਾਂ ਅਸੀਂ 10 ਲੇਡੀਜ਼ ਦਾ ਗਰੁੱਪ ਬਣਾਵਾਂਗੇ। ਫਿਰ ਉਹਨਾਂ ਦੇ ਵਿੱਚ ਅਸੀਂ ਉਹਨਾਂ ਨੂੰ ਫੰਡ ਵੀ ਦਵਾਉਂਦੇ ਹਾਂ ਸਰਕਾਰ ਕੋਲੋਂ ਫਰੀ, ਵਧੀਆ ਇਹਨਾਂ ਨੂੰ ਫੰਡ ਮਿਲਦਾ ਵਾ, ਜਿਹਦੇ ਉੱਤੇ ਆਪਣਾ ਬਿਜ਼ਨਸ ਸਟਾਰਟ ਕਰ ਲੈਂਦੀਆਂ ਵਾ। ਫਿਰ ਜਿਸ ਤਰ੍ਹਾਂ ਅਨਪੜ੍ਹ ਬੀਬੀਆਂ ਵੀ ਇਹਦੇ ਵਿੱਚ ਲੇਡੀਜ਼ ਜੋ ਜੁੜਦੀਆਂ ਵਾ, ਉਹਨਾਂ ਨੂੰ ਵੀ ਬਹੁਤ ਵਧੀਆ ਬੈਨੀਫਿਟ ਹੁੰਦਾ ਕਿ ਅਸੀਂ ਪੜ੍ਹੇ ਵੀ ਨਹੀਂ ਗਏ ਅਤੇ ਪਰ ਅਸੀਂ ਆਜੀਵਿਕਾ ਕਮਾਉਣ ਦੇ ਕਾਬਲ ਹੋ ਗਏ ਹਾਂ।
ਪਰ ਮੈਨੂੰ ਇਸ ਤੋਂ ਵੀ ਜੇਕਰ ਬੰਦਾ ਕੋਈ ਪੜ੍ਹਿਆ ਲਿਖਿਆ ਹੋਵੇ, ਜੇ ਕੋਈ ਭੈਣ ਮੰਨ ਲਓ 10 ਤੋਂ ਲੈ ਕੇ ਗ੍ਰੈਜੂਏਸ਼ਨ ਤੱਕ ਪੜ੍ਹੀ ਆ, ਉਹਦੇ ਵਾਸਤੇ ਕੀ ਰੋਜ਼ਗਾਰ ਹੋਊਗਾ? ਉਹਦੇ ਵਾਸਤੇ ਸਰਕਾਰ ਵੱਲੋਂ ਕੀ ਕੀ ਸਹੂਲਤ ਦਿੱਤੀ ਜਾਣੀ ਹੈ?
ਉਹਦੇ ਵਿੱਚ ਸਰ ਪਿੰਡਾਂ ਦੇ ਵਿੱਚ ਜਿਸ ਤਰ੍ਹਾਂ ਪਲੱਸ 2 ਕੀਤੀ ਹੋਵੇ ਬੇਟੀ ਨੇ ਜਾਂ ਕੋਈ ਵੀ ਲੇਡੀਜ਼ ਅਨਮੈਰਿਡ ਆ, ਮੈਰਿਡ ਆ, ਕੋਈ ਵੀ ਇਹ ਗਰੁੱਪ ਦੇ ਨਾਲ ਜੁੜ ਕੇ ਪਿੰਡਾਂ ਦੇ ਵਿੱਚ ਜਾ ਕੇ ਗਰੁੱਪ ਬਣਾਉਣਗੀਆਂ, ਉਹਨਾਂ ਨੂੰ ਉਹ ਵੀ ਬੈਨੀਫਿਟ ਹੁੰਦਾ ਵਾ, ਨਾਲ ਦੇ ਨਾਲ ਆਪਣਾ ਇਹ ਕੰਮ ਵੀ ਸਟਾਰਟ ਕਰ ਸਕਦੀਆਂ।
ਤੇ ਮੈਨੂੰ ਇਸ ਤੋਂ ਕਿ ਉਮਰ ਦੀ ਕੋਈ ਸੀਮਾ ਹੁੰਦੀ ਆ ਵੀ ਪਿੰਡ ਦੀ ਕੋਈ ਨੂੰਹ ਧੀ ਹੋਵੇ ਜਾਂ ਕੋਈ ਪਿੰਡ ਦੀ ਨੂੰਹ ਹੋਵੇ, ਇਸ ਤਰ੍ਹਾਂ ਦਾ ਕੋਈ ਹੁੰਦਾ ਕੋਈ, ਜਾਂ ਕੋਈ ਵੀ ਜਿਹੜਾ ਇਸ ਨੂੰ ਚੁਣ ਸਕਦਾ ਹੈ?
ਨਹੀਂ, 18 ਸਾਲ ਤੋਂ ਲੈ ਕੇ 42 ਦੀ ਏਜ ਤੀਕਾਂ ਹਰ ਲੇਡੀਜ਼ ਇਹਦੇ ਵਿੱਚ ਜੁੜ ਸਕਦੀ ਹੈ।
ਠੀਕ ਹੈ।
ਹਾਂਜੀ।
ਤੇ ਮੈਨੂੰ ਇਸ ਤੋਂ ਵੀ ਆਮਦਨ ਦੀ ਗੱਲ ਕਰੀਏ, ਮਹੀਨੇ ਦੀ ਕਿੰਨੀ ਕੁ ਆਮਦਨ ਕਮਾ ਲੈਂਦੇ ਹੋ? ਜੇਕਰ ਤੁਸੀਂ ਕਿਤੇ ਪ੍ਰਾਈਵੇਟ ਕੰਮ ਕਰਦੇ ਤੇ ਕੀ ਲੱਗਦਾ ਸੀ ਆਪਣੇ ਪਰਿਵਾਰ ਦੀ ਪਾਲਣ ਪੋਸ਼ਣ ਕਰਨ ਦੇ ਨਾਲ ਨਾਲ ਤੁਸੀਂ ਆਪਣਾ ਰੋਜ਼ਗਾਰ ਚਲਾ ਸਕਦੇ ਸੀ? ਜੇਕਰ ਗੱਲ ਕਰੀਏ ਆਮਦਨ ਦੀ, ਕਿੰਨੇ ਕੁ ਤੁਸੀਂ ਮਹੀਨੇ ਦੇ ਪੈਸੇ ਕਮਾ ਲੈਂਦੇ ਹੋ?
ਸਰ, ਸਾਡਾ ਇਹਦੇ ਵਿੱਚ ਤਕਰੀਬਨ 15,000 ਰੁਪਈਆ ਬਣ ਜਾਂਦਾ। ਹਾਂਜੀ, 15।
ਪਰ ਕੀ ਲੱਗਦਾ ਵੀ ਜੇਕਰ ਤੁਸੀਂ ਬਾਹਰ ਕਿਤੇ ਕੰਮ ਕਰਦੇ ਪ੍ਰਾਈਵੇਟ ਤੇ ਸ਼ਾਇਦ ਤੁਹਾਨੂੰ 15,000 ਰੁਪਏ ਨਾ ਮਿਲਦਾ ਕਦੇ?
ਨਹੀਂ ਸਰ, ਸਾਨੂੰ ਨਹੀਂ ਸੀ ਮਿਲਣਾ, ਕਿਉਂਕਿ ਪ੍ਰਾਈਵੇਟ ਦੇ ਵਿੱਚ ਇੰਨਾ ਪੈਸਾ ਭਰਦੇ ਹੀ ਨਹੀਂ ਗੇ। ਹਾਂਜੀ, ਉੱਥੇ ਨਾਈਟ ਡਿਊਟੀ ਵੀ ਸਾਨੂੰ ਦੇਣੀ ਪੈਂਦੀ ਆ। ਹੁਣ ਇਹ ਵੀ ਆਪਣੇ ਬੱਚਿਆਂ ਕੋਲੋਂ ਵੀ ਆ ਜਾਈਦਾ ਵਾ, ਸਾਨੂੰ ਵਧੀਆ ਲੱਗਦਾ ਵਾ, ਅਤੇ ਪ੍ਰਾਈਵੇਟ ਦੇ ਵਿੱਚ ਵੇਖੋ ਨਾਈਟ ਡਿਊਟੀ ਵੀ ਦੇਣੀ ਪੈਂਦੀ ਸਾਨੂੰ, ਅਤੇ ਇਹਦੇ ਵਿੱਚ ਅਸੀਂ ਆਪਣਾ ਘਰ ਬੈਠੇ ਆਪਣਾ ਘਰ ਦਾ ਕੰਮ ਵੀ ਕਰਦੇ, ਆਪਣੇ ਬੱਚੇ ਵੀ ਦੇਖ ਲੈਂਦੇ ਹਾਂ ਆਪਣੇ, ਫਿਰ ਸਾਨੂੰ ਆਜੀਵਿਕਾ ਕਮਾਉਣ ਦਾ ਵੀ ਮੌਕਾ ਮਿਲ ਜਾਂਦਾ।
ਬਿਲਕੁਲ ਠੀਕ ਹੈ। ਤੇ ਮੈਨੂੰ ਇਹ ਦੱਸੋ ਵੀ ਹੋਰ ਕੀ ਕੀ ਜਿਹੜਾ ਤੁਹਾਨੂੰ ਸਿੱਖਣ ਵਾਸਤੇ ਮੌਕਾ ਦਿੱਤਾ ਜਾਂਦਾ ਵਾ, ਹੋਰ ਤੁਸੀਂ ਕੀ ਕੀ ਤਿਆਰ ਕਰਦੇ ਹੋ ਜਾਂ ਤੁਹਾਨੂੰ ਕੀ ਕੀ ਟ੍ਰੇਨਿੰਗ ਦਿੱਤੀ ਜਾਂਦੀ ਜਿਹੜੀ ਸਰਕਾਰ ਵੱਲੋਂ ਸਹਾਇਤਾ ਮਿਲਦੀ ਆ, ਜਿਹੜਾ ਤੁਹਾਡਾ ਰੋਜ਼ਗਾਰ ਚਲਾਉਣ ਵਾਸਤੇ ਜਿਹੜੀ ਆ ਮੇਲੇ ਜਿਸ ਤਰ੍ਹਾਂ ਲੱਗਦੇ ਨੇ ਉੱਥੇ ਤੁਹਾਨੂੰ ਜਿਹੜੀ ਸਹਾਇਤਾ ਮਿਲਦੀ ਆ, ਹੋਰ ਕੀ ਕੀ ਸਿਖਾਇਆ ਜਾਂਦਾ?
ਸਰ, ਇਹਦੇ ਵਿੱਚ ਸਾਨੂੰ ਸਿਲਾਈ ਦੀਆਂ ਵੀ ਟ੍ਰੇਨਿੰਗਾਂ ਫ੍ਰੀ ਮਿਲਦੀਆਂ ਵਾ, ਡੇਅਰੀ ਫਾਰਮ ਦੀ ਟ੍ਰੇਨਿੰਗ ਵੀ ਫ੍ਰੀ ਮਿਲਦੀ ਆ, ਤੇ ਇਹ ਤੋਂ ਇਲਾਵਾ ਹੋਰ ਵੀ ਕਾਫੀ ਟ੍ਰੇਨਿੰਗਾਂ ਜਿਹੜੀਆਂ ਸਾਡੇ ਇਸ ਸਕੀਮ ਦੇ ਨਾਲ ਜੁੜ ਕੇ ਮਿਲਦੀਆਂ।
ਮੈਨੂੰ ਇਸ ਤੋਂ ਅਸੀਂ ਦੇਖਦੇ ਵੀ ਪਿੰਡਾਂ ਵਿੱਚ ਮੇਲੇ ਲੱਗੇ ਹੁੰਦੇ ਸੀ, ਅੱਜ ਕੱਲ੍ਹ ਸ਼ਹਿਰਾਂ 'ਚ ਮੇਲੇ ਲੱਗ ਗਏ ਨੇ। ਕਦੀ ਦੇਖਿਆ ਸੀ ਤੁਸੀਂ ਘਰਾਂ 'ਚੋਂ ਨਿਕਲ ਕੇ ਵੀ ਇਸ ਤਰ੍ਹਾਂ ਦੇ ਮੇਲੇ ਜਿਹੜੇ ਸ਼ਹਿਰਾਂ 'ਚ ਲੱਗਦੇ ਨੇ, ਇਹ ਬੜੇ ਲੋਕ ਦੇਖਣ ਵਾਸਤੇ ਆਉਂਦੇ? ਤੁਸੀਂ ਆਏ ਸੀ ਕਦੀ ਜ਼ਿੰਦਗੀ 'ਚ ਮੇਲੇ?
ਨਹੀਂ ਸਰ, ਇਹ ਫਸਟ ਟਾਈਮ ਹੀ ਆ ਜੋ ਅਸੀਂ ਇਹ ਮੇਲੇ ਵਿੱਚ ਪਹੁੰਚੇ ਆ। ਸਾਨੂੰ ਇਹ ਮੇਲੇ ਬਾਰੇ ਕੋਈ ਨੌਲੇਜ ਨਹੀਂ ਸੀ, ਅਸੀਂ ਪਿੰਡਾਂ ਤੱਕ ਹੀ ਸੀਮਤ ਸੀ। ਹਾਂਜੀ।
ਹੁਣ ਕਿਸ ਤਰ੍ਹਾਂ ਲੱਗਦਾ, ਕਿੰਨਾ ਕੁ ਆਪਣੇ ਆਪ ਨੂੰ ਮਹਿਸੂਸ ਕਰਦੇ ਹੋ ਚੰਗਾ ਵੀ ਜਦੋਂ ਸ਼ਹਿਰ ਵਿੱਚ ਆਉਂਦੇ ਹੋ, ਵਧੀਆ ਵੇਖਣ ਨੂੰ ਮਿਲਦਾ, ਇੱਥੇ ਚੰਗੀ ਲੋਕਾਂ ਸੁਸਾਇਟੀ 'ਚ ਬਹਿਣਾ ਖਲੋਣ ਨੂੰ ਮਿਲਦਾ, ਆਪਣੇ ਆਪ ਨੂੰ ਕਿੰਨਾ ਕੁ ਵਧੀਆ ਮਹਿਸੂਸ ਕਰਦੇ ਹੋ?
ਸਰ, ਸਾਨੂੰ ਬਹੁਤ ਵਧੀਆ ਹੀ ਮਾਣ ਆਪਣੇ 'ਤੇ ਹੁੰਦਾ ਵਾ ਕਿ ਇਹੋ ਜਿਹੀ ਜ਼ਿੰਦਗੀ ਕਦੀ ਅਸੀਂ ਵੇਖੀ ਵੀ ਨਹੀਂ ਸੀ, ਜੋ ਇੰਨੀ ਏਜ ਵਿੱਚ ਅਸੀਂ ਆ ਕੇ ਵੇਖਣ ਡੇ ਹਾਂ ਸਟਾਰਟਿੰਗ ਤੋਂ।
ਠੀਕ ਹੈ। ਤੇ ਮੈਨੂੰ ਇੱਕ ਲਈ ਪਰਿਵਾਰਕ ਮੈਂਬਰਾਂ ਦੀ ਗੱਲ ਕਰੀਏ, ਤੁਹਾਡੇ ਪਰਿਵਾਰਕ ਮੈਂਬਰ, ਤੁਹਾਡੇ ਪਤੀ, ਉਹਨਾਂ ਵੱਲੋਂ ਕਿੰਨਾ ਕੁ ਸਹਿਯੋਗ ਦਿੱਤਾ ਜਾਂਦਾ?
ਹਾਂਜੀ।
ਤੁਹਾਡੇ ਸਾਸੂ ਮਾਂ ਆ, ਉਹਨਾਂ ਵੱਲੋਂ ਕਿੰਨਾ ਕੁ ਸਹਿਯੋਗ ਹੈ ਚੀਜ਼ ਦਾ?
ਸਰ, ਸਭ ਤੋਂ ਪਹਿਲਾਂ ਤੇ ਮੇਰੇ ਘਰ ਵਿੱਚੋਂ ਮੇਰੇ ਹਸਬੈਂਡ ਦੀ ਮੈਨੂੰ ਫੁੱਲ ਸਪੋਰਟ ਆ ਸਰ। ਹਾਂਜੀ, ਉਹ ਮੇਰਾ ਬਹੁਤ ਸਾਥ ਦਿੰਦੇ ਆ ਕਿ ਤੁਸੀਂ ਜਾਓ ਆਪਣਾ, ਨਾਲੇ ਬੀਬੀਆਂ ਨੂੰ ਇਹ ਗਰੁੱਪਾਂ ਦੇ ਨਾਲ ਜੋੜੋ ਤੇ ਵੱਧ ਤੋਂ ਵੱਧ ਉਹਨਾਂ ਨੂੰ ਆਜੀਵਿਕਾ ਕਮਾਉਣ ਦਾ ਮੌਕਾ ਮਿਲੇ, ਜਿਸ ਤਰ੍ਹਾਂ ਤੁਹਾਨੂੰ ਬੈਨੀਫਿਟ ਹੋਣ ਡਿਆ ਸੀ, ਹਰ ਇੱਕ ਲੇਡੀ ਨੂੰ ਇਹ ਬੈਨੀਫਿਟ ਹੋਵੇ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, thank you sir.
ਤੁਸੀਂ ਦੇਖਿਆ ਵੀ ਭੈਣਾਂ ਨੂੰ ਜਿਹੜਾ ਕਿ ਰੋਜ਼ਗਾਰ ਦਿੱਤਾ ਜਾਂਦਾ ਪੰਜਾਬ ਸਰਕਾਰ ਵੱਲੋਂ, ਇਸ ਰੋਜ਼ਗਾਰ ਦੇ ਨਾਲ ਉਹ ਆਪਣੇ ਪੈਰਾਂ 'ਤੇ ਖੜ੍ਹ ਸਕਦੇ ਨੇ। ਅਤੇ ਭੈਣ ਦਾ ਕਹਿਣਾ ਵੀ ਪਹਿਲਾਂ ਅਸੀਂ ਬੇਰੁਜ਼ਗਾਰ ਸੀ, ਘਰਾਂ ਵਿੱਚ ਰੋਟੀ ਪਾਣੀ ਤੱਕ ਹੀ ਸੀਮਤ ਸੀ, ਪਰ ਉਸ ਤੋਂ ਬਾਅਦ ਜਦੋਂ ਅਸੀਂ ਸਰਕਾਰ ਦੇ ਇਸ ਰੋਜ਼ਗਾਰ ਵਿੱਚ ਆਏ ਹਾਂ, ਸਵੈ ਜੀਵਿਕਾ ਵਿੱਚ, ਆਜੀਵਿਕਾ ਦੇ ਵਿੱਚ, ਤੁਸੀਂ ਦੇਖ ਸਕਦੇ ਹੋ ਵੀ ਇਹਨਾਂ ਨੇ ਆਪਣਾ ਜਿਹੜਾ ਕਿ ਇੱਕ ਸਟਾਲ ਲਗਾਇਆ ਹੋਇਆ ਵਾ, ਰੰਗਲਾ ਪੰਜਾਬ ਜਿਹੜਾ ਕਿ ਫੈਸਟੀਵਲ ਮੇਲਾ ਹੋ ਰਿਹਾ ਅੰਮ੍ਰਿਤਸਰ ਰਣਜੀਤ ਐਵਨਿਊ ਵਿੱਚ, ਉੱਥੇ ਇੱਕ ਸਟਾਲ ਲਗਾਇਆ ਵਾ। ਅਤੇ ਭੈਣ ਦਾ ਕਹਿਣਾ ਸੀ ਵਧੀਆ ਲੱਗ ਰਿਹਾ ਸਾਨੂੰ, ਇੱਥੇ ਪੜ੍ਹੇ ਲਿਖੇ ਲੋਕਾਂ ਨਾਲ ਮਿਲਦੇ ਆ, ਬਹਿਣ ਖਲੋਣ ਦਾ ਮੌਕਾ ਮਿਲਦਾ। ਕਦੇ ਸੋਚਿਆ ਨਹੀਂ ਸੀ ਵੀ ਇੰਨੀ ਉਮਰ ਦੇ ਬਾਅਦ ਵਿੱਚ ਜਿਹੜਾ ਸਾਨੂੰ ਇੱਥੇ ਆਉਣ ਦਾ ਮੌਕਾ ਮਿਲੂਗਾ। ਪਰ ਉਹਨਾਂ ਕਹਿਣਾ ਵੀ ਪਰਿਵਾਰਕ ਮੈਂਬਰਾਂ ਦੀ ਸਪੋਰਟ ਹੋਣੀ ਬਹੁਤ ਜ਼ਰੂਰੀ ਆ ਅਤੇ ਉਹਨਾਂ ਕਿਹਾ ਵੀ ਸਾਡੇ ਹਸਬੈਂਡ ਜਿਹੜੇ ਨੇ, ਉਹਨਾਂ ਜੀਵਨ ਸਾਥੀ ਨੇ, ਉਹਨਾਂ ਦੀ ਬਹੁਤ ਸਪੋਰਟ ਹੈ। ਅਤੇ ਖੁਦ ਵੀ ਜਿਹੜਾ ਉਹਨੂੰ ਚੰਗਾ ਲੱਗ ਰਿਹਾ ਵੀ ਪੰਜਾਬ ਸਰਕਾਰ ਵੱਲੋਂ ਇਸ ਤਰ੍ਹਾਂ ਦੇ ਵੱਖ-ਵੱਖ ਤਰ੍ਹਾਂ ਦੇ ਜਿਹੜੇ ਉਪਰਾਲੇ ਆਮ ਲੋਕਾਂ ਜਿਹੜੀਆਂ ਘਰਾਂ ਦੀਆਂ ਬੀਬੀਆਂ ਉਹਨਾਂ ਵਾਸਤੇ ਜਿਹੜਾ ਖੋਲ੍ਹਿਆ ਗਿਆ ਵਾ। ਤੁਸੀਂ ਦੇਖ ਸਕਦੇ ਹੋ ਵੀ ਸੂਟ ਜਿਹੜੇ ਨੇ ਸਾਰੇ ਸਿਲਾਈ ਕੀਤੇ ਹੋਏ ਸੂਟ ਨੇ ਅਤੇ ਬੁਟੀਕ ਦਾ ਵੀ ਜਿਹੜਾ ਕੰਮ ਬੱਚਿਆਂ ਨੂੰ ਸਿਖਾਇਆ ਜਾਂਦਾ ਵਾ, 18 ਤੋਂ ਲੈ ਕੇ 40-42 ਸਾਲ ਦੀ ਜਿਹੜੀ ਉਮਰ ਤੱਕ ਵਿੱਚ ਜਿਹੜੇ ਇਹਨਾਂ ਨੂੰ ਕੰਮ ਸਿਖਾਇਆ ਜਾਂਦਾ ਵਾ ਅਤੇ ਉਸ ਤੋਂ ਬਾਅਦ ਇਹਨਾਂ ਨੂੰ ਰੋਜ਼ਗਾਰ ਦਿੱਤਾ ਜਾਂਦਾ। ਤੇ ਮੈਨੂੰ ਇਸ ਤੋਂ ਵੀ ਜੇਕਰ ਤੁਹਾਡੇ ਨਾਲ ਕਿਸੇ ਸੰਪਰਕ ਕਰਨਾ ਹੋਵੇ, ਕਿਸੇ ਰੋਜ਼ਗਾਰ ਲੈਣਾ ਹੋਵੇ ਤੇ ਕਿੱਥੇ ਆ ਕੇ ਫਾਰਮ ਭਰਨ ਜਾਂ ਕਿੱਥੇ ਟ੍ਰੇਨਿੰਗ ਲੈਣਾ ਕੀ?
ਸਰ, ਫਾਰਮ ਤੇ ਨਹੀਂ ਇਹਦੇ ਵਿੱਚ ਕੋਈ ਭਰਨਾ ਪੈਂਦਾ, ਬਸ ਉਹਨਾਂ ਨੂੰ ਗਰੁੱਪ ਬਣਾਉਣਾ ਪਏਗਾ ਆਪੋ ਆਪਣੇ ਪਿੰਡ, ਜਿਹੜੇ ਮਰਜ਼ੀ ਪਿੰਡ ਵਿੱਚ ਸਾਨੂੰ ਬੁਲਾ ਸਕਣ, ਅਸੀਂ ਉਸੇ ਪਿੰਡ ਵਿੱਚ ਜਾ ਕੇ ਉਹਨਾਂ ਦਾ ਗਰੁੱਪ ਤਿਆਰ ਕਰਾਵਾਂਗੇ। ਫ੍ਰੀ ਟ੍ਰੇਨਿੰਗਾਂ ਮਿਲਦੀਆਂ ਇਹਦੇ ਵਿੱਚ ਸਾਰੇ ਇਹਨਾਂ ਨੂੰ।
ਤੇ ਮੈਨੂੰ ਇਸ ਤੋਂ ਵੀ ਇਹਦੇ ਵਿੱਚ ਕੋਈ ਬਲਾਕ ਸੰਬੰਧੀ ਹੁੰਦਾ, ਕੋਈ CDP ਹੁੰਦਾ ਕਿ ਜਾਂ ਕਿਸ ਤਰ੍ਹਾਂ ਸੰਪਰਕ ਹੋ ਸਕਦਾ, ਕਿਹਨੂੰ ਕਰਨਾ ਪਊਗਾ?
ਹਾਂਜੀ ਸਰ, ਬਲਾਕ ਇੰਚਾਰਜ ਮੈਡਮ ਨੂੰ ਮਿਲਣਾ ਪੈਂਦਾ ਜਾ ਕੇ, ਜਿਹੜੇ ਸੈਲਫ ਹੈਲਪ ਗਰੁੱਪ ਦੇ ਨਾਲ ਜੁੜੇ ਹੋਏ ਆ।
ਠੀਕ ਹੈ।
ਹਾਂਜੀ, ਤੇ ਉਹਨਾਂ ਕੋਲੋਂ ਸਾਰੀ ਸਾਨੂੰ ਮੁੜ ਕੇ ਫੋਰਮੇਸ਼ਨ ਦਾ ਪਤਾ ਲੱਗਦਾ ਕਿ ਪਿੰਡਾਂ ਵਿੱਚ ਜਾ ਕੇ ਆਪਾਂ ਕਿਸ ਤਰ੍ਹਾਂ ਗਰੁੱਪ ਤਿਆਰ ਕਰਨਾ।
ਤੇ ਤੁਹਾਡਾ ਜਿਹੜਾ ਬਲਾਕ ਹੈ, ਤੁਹਾਡਾ ਬਲਾਕ ਕਿਹੜਾ ਪੈਂਦਾ?
ਸਾਡਾ ਸਰ ਤਰਸਿੱਕਾ ਬਲਾਕ।
ਸਤਿ ਸ਼੍ਰੀ ਅਕਾਲ।
ਹਾਂਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਪੂਰੀ ਜਾਣਕਾਰੀ ਦਿੱਤੀ ਹੈ ਭੈਣ ਨੇ ਵੀ ਕਿਸ ਤਰ੍ਹਾਂ ਜੇਕਰ ਕਿਸੇ ਨੇ ਟ੍ਰੇਨਿੰਗ ਲੈਣੀ ਹੋਵੇ, ਕਿਸੇ ਨੇ ਇਸ ਤਰ੍ਹਾਂ ਜੁੜਨਾ ਹੋਵੇ ਤੇ ਆਪਣੇ ਬਲਾਕ ਦੇ ਜਿਹੜੇ ਸੰਬੰਧੀ ਜਿਹੜੇ ਨੇ ਉੱਥੇ ਜਿਹੜੇ ਅਫਸਰ ਨੇ ਉਹਨਾਂ ਨਾਲ ਜਾ ਕੇ ਮਿਲਿਆ ਜਾਵੇ। ਉਸ ਤੋਂ ਬਾਅਦ ਜਿਹੜਾ ਤੁਹਾਨੂੰ ਜ਼ਿਆਦਾ ਟ੍ਰੇਨਿੰਗ ਦਾ ਜਿਹੜਾ ਉਹ ਸਮਝਾਇਆ ਜਾਏਗਾ ਅਤੇ ਤੁਹਾਨੂੰ ਆਜੀਵਿਕਾ ਜਿਹੜਾ ਤੁਸੀਂ ਦੇਖ ਸਕਦੇ ਹੋ ਵੀ ਨਾਗਿਆਣਾ ਸਾਹਿਬ ਤੋਂ ਜਿਹੜੇ ਆਜੀਵਿਕਾ ਸਵੈ ਸਹਾਇਤਾ ਜਿਹੜਾ ਸਮੂਹ ਇਹ ਜਿਹੜਾ ਕੈਂਪ ਲਗਾਇਆ ਗਿਆ, ਇੱਥੇ ਜਿਹੜਾ ਇਹਨੂੰ ਸਟਾਲ ਦਿੱਤਾ ਗਿਆ ਵਾ, ਪੰਜਾਬ ਸਰਕਾਰ ਵੱਲੋਂ ਵਧੀਆ ਉਪਰਾਲਾ ਕੀਤਾ ਗਿਆ ਵਾ। ਹੈ ਕਿ ਸਾਡੀ ਦਰਸ਼ਕਾਂ ਨੂੰ ਅਪੀਲ ਹੈ, ਖਾਸ ਕਰਕੇ ਜਿਹੜੀਆਂ ਘਰਾਂ ਵਿੱਚ ਭੈਣਾਂ ਬੇਰੁਜ਼ਗਾਰ ਨੇ, ਜਿਹਨਾਂ ਨੂੰ ਕੰਮ ਕਾਰ ਨਹੀਂ ਮਿਲਦਾ ਅਤੇ ਪ੍ਰਾਈਵੇਟ ਨੌਕਰੀਆਂ ਦੇ ਨਾਲ ਜਿਹੜੇ ਚੱਕਰਾਂ ਖਾਂਦੇ ਫਿਰਦੇ ਨੇ, ਇੱਥੇ ਵਧੀਆ ਆਮਦਨ ਮਿਲਦੀ ਆ ਤੇ ਸਰਕਾਰ ਵੱਲੋਂ ਵਧੀਆ ਉਪਰਾਲਾ ਕੀਤਾ ਜਾ ਰਿਹਾ। ਇਸ ਕਰਕੇ ਤੁਸੀਂ ਵੀ ਇਸ ਸਵੈ ਸਹਾਇਤਾ ਜਿਹੜੀ ਸਕੀਮ ਦੇ ਮੈਂਬਰ ਬਣੋ, ਵੱਧ ਤੋਂ ਵੱਧ ਆ ਕੇ ਜਿਹੜਾ ਇਸ ਗਰੁੱਪ ਨੂੰ ਜੁਆਇਨ ਕਰੋ ਤਾਂ ਜੋ ਕਿ ਤੁਹਾਨੂੰ ਜਿਹੜਾ ਰੋਜ਼ਗਾਰ ਮਿਲ ਸਕੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਆਪਣਾ ਹਰਜੀਤ ਗਰੇਵਾਲ, punjabi lok channel, ਅੰਮ੍ਰਿਤਸਰ।